ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਆਲੂ ਪਕੌੜਿਆਂ ਦੀ ਸਬਜ਼ੀ। ਤੇ ਆਲੂ ਪਕੌੜਿਆਂ ਦੀ ਸਬਜ਼ੀ ਬਹੁਤ ਵਧੀਆ ਬਣਦੀ ਆ। ਤੇ ਇੱਥੇ ਮੈਂ ਚਾਰ ਪੰਜ ਆਲੂ ਲੈ ਲਏ ਸੀ ਉਬਾਲ ਕੇ, ਆਲੂਆਂ ਨੂੰ ਆਪਾਂ ਕੱਟ ਲਿਆ ਸੀ। ਤੇ ਇੱਥੇ ਲੈ ਲਏ ਆਪਾਂ ਪਕੌੜੇ। ਤੇ ਇਹਨਾਂ ਦੇ ਵਿੱਚ ਪਾਵਾਂਗੇ ਪਿਆਜ਼, ਪਿਆਜ਼ਾਂ ਨੂੰ ਗ੍ਰਾਈਂਡ ਕਰਕੇ, ਟਮਾਟਰ, ਹਰੀ ਮਿਰਚ, ਅਦਰਕ ਤੇ ਲਸਣ। ਤੇ ਇੱਥੇ ਮੈਂ ਸੁੱਕੇ ਮਸਾਲੇ ਲੈ ਲਏ ਸੀ, ਤੇਜ ਪੱਤਰ, ਕਾਲੀ ਇਲਾਚੀ, ਦਾਲਚੀਨੀ, ਜੀਰਾ। ਇਹਨਾਂ ਨੂੰ ਪਾ ਕੇ ਆਪਾਂ ਤੜਕਾ ਲਾਵਾਂਗੇ। ਹੁਣ ਆਪਾਂ ਗੈਸ ਤੇ ਪਤੀਲਾ ਰੱਖਾਂਗੇ। ਇਹ ਸਬਜ਼ੀ ਤੁਸੀਂ ਕੁੱਕਰ 'ਚ ਵੀ, ਕੜਾਹੀ 'ਚ ਵੀ ਬਣਾ ਸਕਦੇ। ਸਬਜ਼ੀ ਬਣਾਵਾਂਗੇ ਆਪਾਂ ਤੇਲ ਦੇ ਵਿੱਚ। ਤੇ ਇੱਥੇ ਮੈਂ ਤੇਲ ਪਾ ਦੇਵਾਂਗੀ ਪਤੀਲੇ ਦੇ ਵਿੱਚ। ਤੇ ਤੇਲ ਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਵਾਂਗੇ। ਤੇਲ ਨੂੰ ਗਰਮ ਕਰ ਲਿਆ ਸੀ, ਹੁਣ ਆਪਾਂ ਸੁੱਕੇ ਮਸਾਲੇ ਪਾ ਦੇਵਾਂਗੇ। ਸੁੱਕੇ ਮਸਾਲਿਆਂ ਨੂੰ ਆਪਾਂ 2 ਕੁ ਮਿੰਟ ਭੁੰਨ ਲਵਾਂਗੇ। ਹੁਣ ਪਾ ਦੇਵਾਂਗੇ ਆਪਾਂ ਅਦਰਕ ਲਸਣ, ਨਾਲ ਥੋੜ੍ਹੀ ਜਿਹੀ ਆਪਾਂ ਹਿੰਗ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਪਿਆਜ਼ ਪਾ ਦੇਵਾਂਗੇ ਗ੍ਰਾਈਂਡ ਕੀਤੇ ਹੋਏ। ਤੇ ਇਹ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਮਸਾਲੇ ਨੂੰ ਆਪਾਂ ਹੁਣ ਭੁੰਨ ਲਵਾਂਗੇ। ਮਸਾਲੇ ਨੂੰ ਆਪਾਂ ਕੱਚਾ ਨਹੀਂ ਰਹਿਣ ਦੇਣਾ। ਮਸਾਲੇ ਨੂੰ ਆਪਾਂ 4-5 ਮਿੰਟ ਵਾਸਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ। ਪਿਆਜ਼ ਭੁੰਨ ਹੋ ਗਏ, ਹੁਣ ਮੈਂ 1 ਚਮਚਾ ਨਮਕ ਪਾ ਦੇਵਾਂਗੇ ਆਪਾਂ। ਕਾਲੀ ਮਿਰਚ ਦਾ ਮਸਾਲਾ, ਕਸ਼ਮੀਰੀ ਲਾਲ ਮਿਰਚ, ਅੱਧਾ ਚਮਚਾ ਆਪਾਂ ਦੇਗੀ ਮਿਰਚ ਪਾ ਦੇਵਾਂਗੇ, ਅੱਧਾ ਚਮਚਾ ਹਲਦੀ ਪਾਊਡਰ, 1 ਚਮਚਾ ਧਨੀਆ ਪਾਊਡਰ, 1 ਚਮਚਾ ਆਪਾਂ ਹਰੀ ਮਿਰਚ। ਮਸਾਲੇ ਨੂੰ ਆਪਾਂ ਮਿਕਸ ਕਰ ਲਾਂਗੇ। ਤੇ ਮੈਂ ਇੰਡਕਸ਼ਨ ਨੂੰ ਇੱਥੇ ਲੋ ਫਲੇਮ ਤੇ ਰੱਖ ਕਰਤਾ ਸੀ ਮਸਾਲੇ ਪਾਉਣ ਲੱਗਿਆਂ। ਹੁਣ ਪਾ ਦੇਵਾਂਗੇ ਆਪਾਂ ਟਮਾਟਰਾਂ ਦੀ ਪਿਊਰੀ। ਮਿਕਸ ਕਰ ਦੇਵਾਂਗੇ ਟਮਾਟਰ ਪਾ ਕੇ। ਤੇ ਮਸਾਲੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਪਕਾ ਲਵਾਂਗੇ। ਕੱਚਾ ਨਹੀਂ ਮਸਾਲਾ ਰੱਖਾਂਗੇ ਆਪਾਂ। ਜਿੰਨਾ ਮਸਾਲਾ ਪੱਕੇਗਾ, ਸਬਜ਼ੀ ਓਨੀ ਜ਼ਿਆਦਾ ਸਵਾਦ ਬਣੇਗੀ।
ਟਮਾਟਰ ਪਾ ਕੇ 3-4 ਮਿੰਟ ਵਾਸਤੇ ਭੁੰਨਿਆ। ਹੁਣ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦੇਵਾਂਗੇ। ਪਾਣੀ ਪਾ ਕੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਸਾਲੇ ਪਾਣੀ ਪਾ ਕੇ ਪੱਕ ਜਾਂਦੇ ਮਸਾਲੇ। ਚੰਗੀ ਤਰ੍ਹਾਂ ਆਪਾਂ ਇਹਨੂੰ ਹੁਣ ਹਿਲਾ ਕੇ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਮਸਾਲਿਆਂ ਨੂੰ। ਮਸਾਲੇ ਨੂੰ ਆਪਾਂ ਢੱਕ ਕੇ ਪਕਾਇਆ ਸੀ ਤੇ ਮਸਾਲਾ ਬਹੁਤ ਵਧੀਆ ਪੱਕ ਗਿਆ, ਮਸਾਲੇ ਨੇ ਤੇਲ ਛੱਡ ਦਿੱਤਾ। ਤੇ ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ। ਆਲੂਆਂ ਨੂੰ 2-3 ਮਿੰਟ ਵਾਸਤੇ ਭੁੰਨ ਲਵਾਂਗੇ ਵਿੱਚ ਮਸਾਲੇ ਦੇ ਵਿੱਚ। ਮਸਾਲਿਆਂ ਨੂੰ ਇਸ ਕਰਕੇ ਆਪਾਂ ਮਸਾਲੇ ਦੇ ਵਿੱਚ ਪਕਾਉਣਾ ਕਿ ਆਲੂਆਂ ਨੂੰ ਵੀ ਚੰਗੀ ਤਰ੍ਹਾਂ ਲੂਣ ਮਿਰਚ ਲੱਗ ਜੇਗੀ। ਆਲੂ ਵੀ ਮਸਾਲੇ ਦੇ ਨਾਲ ਗੜਕਾ ਲੱਗ ਗਿਆ ਆਲੂਆਂ ਨੂੰ, ਤੇ ਹੁਣ ਆਪਾਂ ਇਹਦੇ ਵਿੱਚ ਪਕੌੜਿਆਂ ਨੂੰ ਪਾ ਦੇਵਾਂਗੇ। ਪਕੌੜੇ ਪਾ ਕੇ ਆਪਾਂ ਮਿਕਸ ਕਰ ਦੇਵਾਂਗੇ। ਹੁਣ ਇੱਥੇ ਮੈਂ ਲਿਆ ਸੀ ਗਰਮ ਪਾਣੀ ਤੇ ਇਹਦੇ ਵਿੱਚ ਆਪਾਂ ਗਰਮ ਪਾਣੀ ਪਾਵਾਂਗੇ, ਆਪਾਂ ਠੰਡਾ ਪਾਣੀ ਨਹੀਂ ਪਾਉਣਾ। ਇਹ ਆਪਾਂ ਓਨੀ ਪਤਲੀ ਕਰਾਂਗੇ ਜਿੰਨੀ ਕੁ ਆਪਾਂ ਨੂੰ ਪਸੰਦ ਆ, ਸੰਘਣੀ ਜਾਂ ਆਪਾਂ ਨੂੰ ਸੂਪ ਵਾਲੀ। ਤੇ ਇਹਨਾਂ ਨੂੰ ਇੱਕ ਉਬਾਲ ਆਉਣ ਦੇਵਾਂਗੇ, ਫਿਰ ਆਪਾਂ ਇਹਨੂੰ ਗੈਸ ਬੰਦ ਕਰ ਦੇਵਾਂਗੇ। ਸਬਜ਼ੀ ਨੂੰ ਆਪਾਂ ਚੈੱਕ ਕਰ ਲਵਾਂਗੇ। ਤੇ ਸਬਜ਼ੀ ਨੂੰ ਇੱਕ ਉਬਾਲ ਆ ਗਿਆ ਸੀ, ਸਬਜ਼ੀ ਬਣ ਗਈ, ਕਿਉਂਕਿ ਆਲੂ ਆਪਾਂ ਪਹਿਲੇ ਵੀ ਉਬਾਲ ਕੇ ਪਾਏ ਸੀ। ਤੇ ਆਪਾਂ ਪਕੌੜਿਆਂ ਨੂੰ ਚੈੱਕ ਕਰ ਲਵਾਂਗੇ। ਪਕੌੜੇ ਸਾਡੇ ਗਲ ਗਏ ਆ ਤੇ ਪਕੌੜੇ ਥੋੜ੍ਹੇ ਵੀ ਆਪਣੇ ਨੂੰ ਥੋੜ੍ਹਾ ਲੱਗੇ, ਆਪਾਂ ਪਕੌੜੇ ਥੋੜ੍ਹਾ ਜਿਹਾ ਹਾਲੀ ਗਲੇ ਨਹੀਂ ਤੇ ਪਕੌੜੇ ਇੰਨੇ ਸੇਕ 'ਚ ਹੀ ਗਲ ਜਾਂਦੇ ਆ। ਤੇ ਜੇ ਆਪਾਂ ਜ਼ਿਆਦਾ ਸੇਕ ਲਵਾ ਲਾਂਗੇ ਪਕੌੜਿਆਂ ਨੇ ਫਿਰ ਐ ਤਰੀ ਦੇ ਨਾਲ ਹੀ ਮਿਕਸ ਹੋ ਜਾਣਾ ਤੇ ਸਬਜ਼ੀ ਬਸ ਸਾਡੀ ਬਣ ਕੇ ਤਿਆਰ ਆ।
ਸਬਜ਼ੀ ਦੇ ਵਿੱਚ ਆਪਾਂ ਧਨੀਏ ਨੂੰ ਪਾ ਦੇਵਾਂਗੇ। ਧਨੀਆ ਪਾ ਕੇ ਮਿਕਸ ਕਰ ਲਵਾਂਗੇ ਸਬਜ਼ੀ। ਤੇ ਸਬਜ਼ੀ ਨੂੰ ਆਪਾਂ ਹੁਣ ਸਰਵ ਕਰ ਲਵਾਂਗੇ। ਸਬਜ਼ੀ ਨੂੰ ਆਪਾਂ ਡੂੰਘੇ 'ਚ ਪਾ ਲਵਾਂਗੇ। ਆਲੂ ਪਕੌੜਿਆਂ ਦੀ ਸਬਜ਼ੀ ਨੂੰ ਆਪਾਂ ਪਰੌਂਠੀ ਨਾਲ ਖਾਓ, ਰੋਟੀ ਨਾਲ ਖਾਓ, ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਸਬਜ਼ੀ। ਆਲੂ ਪਕੌੜਿਆਂ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਫੇਰ ਮਿਲਾਂਗੇ ਅਗਲੀ ਵੀਡੀਓ ਤੇ।